ਅੱਜ ਯਾਰ ਸਰੀਰ ਜਾ ਟੁੱਟੀ ਜਾਂਦਾ, ਚਾਹ ਹੀ ਨਾ ਬਣਾ ਲਗੇ ਘੁੱਟ। ਚਾਹ ਬਣਾ ਗਏ ਬਾਬਾ ਅੱਜ। ਆਏ, ਪਾਣੀ ਦਾ ਪਾਇਆ ਹੀ ਗਿਆ ਨੀ। ਆ ਕਾਹਦੇ ਵਾਲੇ ਪਏ ਆ ਉਹ ਹੈਂ? ਪਏ ਰਹਿਣਗੇ। ਸਮਾਨ ਜਾ ਕਿੱਧਰ ਭੱਜ ਗਿਆ? ਚਾਹ ਤਾਂ ਪਈ ਆ ਓਏ। ਖੰਡ ਵਾਲਾ ਡੱਬਾ ਮੈਨੂੰ ਲੱਗਦਾ ਖਾਲੀ ਹੋ ਗਿਆ ਹੈਂ। ਬਣਾ ਲਾ ਚਾਹ, ਖੰਡ ਤਾਂ ਹੈ ਨੀ, ਲਿਆਉਣੀ ਪਊ।
ਉਹ ਨਾਜਰਾ ਘਰੀ ਯਾਰ, ਨਾਜਰਾ
ਉਹ ਆ ਜਾ ਆ ਜਾ, ਘਰੇ ਆ।
ਨਾਜਰਾ ਕੋਲੇ ਜਾਂਦੇ ਅੱਜ। ਖੜ ਜਾ ਭੈਣ ਦਾ ਜਾਤਾ ਦੇਖ ਲਈਏ, ਜਾਤਾ ਵੀ ਹੈ ਨਹੀਂ ਭੈਣ ਦਾ ਯਾਰ, ਬੁੱਲਾਂ 'ਚ ਲੱਗਣੀ। ਨਾਜਰਾ ਓਏ, ਓਏ ਨਾਜਰਾ ਕਿਵੇਂ ਆ?
ਆ ਠੀਕ ਆ ਯਾਰ, ਠੀਕ ਆ।
ਮੈਂ ਤਾਂ ਤੇਰੀ ਬੈਠਾ
ਉਹ ਚਾਹ ਤਾਂ ਧਰੀ ਹੀ ਆ, ਖੰਡ ਹੀ ਹੈ ਨੀ ਬਾਬਾ।
ਬਈ ਯਾਰ। ਜਰਦਾ ਲਵਾ ਯਾਰ, ਮੇਰੇ ਕੋਲ ਤਾਂ ਜਰਦਾ ਹੀ ਹੈ ਨਹੀਂ ਯਾਰ। ਨਾਜਰਾ ਯਾਰ, ਮੈਂ ਤਾਂ ਯਾਰ ਭੁੱਲਿਆ ਯਾਰ, ਜਰਦਾ ਲਵਾ ਬਈ ਯਾਰ। ਨਾਜਰਾ ਯਾਰ, ਔਖਾ ਹੋਇਆ ਪਿਆ ਯਾਰ। ਪਹਿਲਾਂ ਤਾਂ ਦੇਖ ਹੈਗਾ ਤੇਰੇ ਕੋਲੇ ਯਾਰ।
ਯਾਰ ਜਰਦਾ ਤਾਂ ਸੀਗਾ, ਮੈਨੂੰ ਲੱਗਦਾ ਮੈਂ ਰੱਖ ਕੇ ਭੁੱਲ ਗਿਆ ਕਿਤੇ ਹੈਂ।
ਓਏ ਇਹਦੇ ਵਿੱਚ ਪਾ ਚਾਹ ਚੂ ਪਾ ਯਾਰ, ਇਹਦੇ ਚ ਕੀ ਪੱਤੀ ਪੁੱਤੀ ਪਾਉਣ ਵਾਲੀ ਆ, ਇਹ ਵੀ ਬਣਾ ਲਾ। ਸਰੀਰ ਬਹੁਤ ਟੁੱਟੀ ਜਾਂਦਾ ਅੱਜ ਤਾਂ।
ਉਹ ਪੱਤੀ ਦਾ ਪਾਈ ਬੈਠਾ ਮੈਂ, ਖੰਡ ਹੈ ਨਹੀਂ ਕੱਲੀ।
ਖੰਡ ਲਿਆਉਣਿਆ, ਤੂੰ ਪਹਿਲਾਂ ਦੱਸਦਾ ਖੰਡ।
ਉਹ ਤੈਨੂੰ ਫੋਨ ਤਾਂ ਕਰਿਆ ਸੀ ਉਦੋਂ, ਤੂੰ ਹੁਣ ਗੇਟਾਂ ਜਾ ਗਿਆ। ਮੈਂ ਤੈਨੂੰ ਕੀ ਕਹਿਣਾ,
ਓਏ ਹਾਂ ਸੱਚ ਯਾਰ, ਮੈਂ ਤਾਂ ਭੁੱਲ ਗਿਆ ਯਾਰ। ਨਾਜਰਾ ਯਾਰ, ਨਾਜਰਾ ਜਰਦਾ ਤਾਂ ਹੈਗਾ ਤੇਰੇ ਕੋਲੇ, ਮਲ ਯਾਰ ਭੋਰਾ ਭੋਰਾ ਯਾਰ। ਮੇਰੇ ਕੋਲ ਤਾਂ ਜਰਦਾ ਹੈ ਨਹੀਂ ਯਾਰ।
ਜਰਦਾ ਦਾ ਲਾ ਲਾ, ਜਰਦੇ ਵਾਲੀ ਕਿਹੜੀ ਗੱਲ ਆ ਯਾਰ।
ਆਹ ਡੱਬੇ ਡੁੱਬੇ ਜੇ ਤੂੰ ਬਾਹਲੀ ਰੱਖੀ ਬੈਠਾ ਨਾਜਰਾ ਯਾਰ।
ਉਹ ਤਾਂ ਖੰਡ ਵਾਲਾ ਮੁੱਕ ਗਈ ਅੱਜ।
ਇਹ ਆਪਣਾ ਜਿਹਾ ਜਰਦਾ ਲਵਾ ਮਾੜਾ ਜਿਹਾ ਮੈਨੂੰ, ਮੇਰਾ ਸਰੀਰ ਬੜਾ ਟੁੱਟੀ ਜਾਂਦਾ ਯਾਰ।
ਸਰੀਰ ਤਾਂ ਮੇਰਾ ਵੀ ਔਖਾ ਹੀ ਆ, ਚੱਲ ਜਿਹਨੇ ਕਰਦੇ ਆ ਕੋਈ ਜੁਗਾੜ।
ਐ ਯਾਰ ਨਾਜਰਾ ਯਾਰ, ਮੈਂ
ਲੈ ਫੜ ਲਾ ਲਾ, ਬਾਅਦ ਚ ਤੂੰ ਨਖਰੇ ਕਰਦਾ ਹੁੰਦਾ ਵੀ ਥੱਲੋਂ ਹੀ ਲਵਾਤਾ।
ਨਾਜਰਾ, ਮੈਂ ਤੈਨੂੰ ਗੱਲ ਦੱਸਾਂ ਯਾਰ ਇੱਕ, ਪੈਸਿਆਂ ਦਾ ਹੱਲ ਕਰ ਯਾਰ, ਆਪਾਂ ਨੂੰ ਪੈਸੇ ਚਾਹੀਦੇ ਆ ਯਾਰ।
ਹਾਂ, ਪੈਸੇ ਦਾ ਯਾਰ ਮੈਂ ਕਹਿਣਾ ਮੈਂ ਲਿਆਇਆ ਤਾਂ ਸੀ ਯਾਰ ਪੰਜ ਕੁ ਸੌ ਰੁਪਈਆ ਫੜ ਕੇ ਗਏ ਤੂੰ।
ਦੇਖ ਯਾਰ, ਕੱਢ ਯਾਰ ਪੈਸੇ ਕੱਢ ਯਾਰ, ਆਪਾਂ ਨੂੰ ਪੈਸੇ ਚਾਹੀਦੇ ਨਾਜਰਾ।
ਦੇਖਾਂ ਯਾਰ ਮੈਂ ਪਤਾ ਨਹੀਂ ਯਾਰ ਕਿੱਥੇ ਰੱਖ ਲਏ, ਭਾਲਣੇ ਪੈਣੇ।
ਹਾਂ ਯਾਰ, ਰਹਿਣ ਤਾਂ ਨਾਜਰਾ ਯਾਰ, ਰਹਿਣ ਦੇ, ਫੇਰ ਹੀ ਪੀਵਾਂਗੇ ਯਾਰ ਆਪਾਂ ਯਾਰ ਚਾਹ। ਖੰਡ ਤਾਂ ਹੈ ਨਹੀਂ ਯਾਰ ਨਾਜਰਾ, ਚਾਹ ਕਿੱਥੋਂ ਪੀ ਲਾਂਗੇ? ਤੂੰ ਪੈਸੇ ਦੇਖ ਤੇਰੇ ਕੋਲ ਹੈਗੇ ਆ ਯਾਰ।
ਪੈਸੇ ਤਾਂ ਬਾਬਾ ਲੱਭ ਗਏ ਓਏ।
ਕਿੰਨੇ ਕਾ ਦੇਖ ਓਏ।
ਆ ਕਰਮ ਵਾਲਾ ਲਿਫਾਫਾ ਕਿਤੇ ਖਾਲੀ ਨਹੀਂ ਹੋਇਆ, ਉਹ ਤਾਂ ਕਿਰਪਾ ਰੱਬ ਦੀ ਆਪਣੇ ਤੇ।
ਹਾਂ, ਆਹ ਤਾਂ ਲੱਭੇ ਲੱਗਦੇ ਆ ਓਏ ਨਾਜਰਾ,
ਬਾਬਾ ਨਵਾਂ ਨਵਾਂ ਨੋਟ ਆ ਦੋ ਸੌ ਦਾ ਓਏ, ਇੱਕੋ ਹੀ ਰਹਿ ਗਿਆ।
ਅਸਲੀ ਆ ਓਏ ਨਾਜਰਾ, ਇਹ ਅਸਲੀ ਆ ਓਏ।
ਹੂੰ
ਓਏ ਇਹਦੇ ਨਾਲ ਤਾਂ ਨਹੀਂ ਸਰਨਾ ਬਾਈ, ਫਿਰ ਆਪਾਂ ਨੂੰ ਆਪਾਂ ਨੂੰ ਹੱਥ ਬੱਦਾ ਮਾਰਨਾ ਪੈਣਾਗਾ, ਫੇਰ ਸਰਨਾ ਆਪਣਾ।
ਫਿਰ ਫਿਰ ਬਾਬਾ ਇਹ ਤਾਂ ਲੱਗੇ ਸਾਹ ਤੇ ਆਪਾਂ ਕੋਈ ਰਾਏ ਬਣਾ ਕੀ ਹੱਥ ਮਾਰ ਗਿਆ ਅੱਜ।
ਰਹਿ ਬਣਾ, ਆਪਾਂ ਕੋਈ ਬੰਦਾ ਲੁੱਟਦੇ ਆ ਪਟਵਾਰੀਆਂ ਦਾ।
ਉਹ ਗੱਲ ਸੁਣ ਮੇਰੀ, ਪਟਵਾਰੀ ਵਾਲਾ ਕਾਂਡ ਤਾਂ ਵੱਡਾ ਹੋ ਜੂ, ਉਹ ਸਰਕਾਰੀਆਂ 'ਚ ਗਿਣਿਆ ਗਿਆ ਨਾ।
ਹਾਂ, ਫਿਰ ਆਪਾਂ ਹੋਰ ਘੇਰ ਲੈਂਦੇ ਆ ਕੋਈ ਜਿਹੜਾ ਲੋਟ ਨਹੀਂ ਲੱਗਿਆ।
ਆਪਾਂ ਆਪਾਂ ਚੱਲਦੇ ਆਂ ਮਾਰ ਤੇ ਖੜਦੇ ਆਂ ਆਪਣੇ ਟਿਕਾਣੇ ਤੇ ਚੱਲ ਕੇ, ਜਿਹੜਾ ਕੋਈ ਧੱਕੇ ਚੜ ਗਿਆ ਲੁੱਟ ਲਾਂਗੇ। ਪਟਵਾਰੀ ਦੀ ਕੀ ਗੱਲ ਆ
ਹਾਂ ਬੱਚ, ਫਿਰ ਅੱਜ ਹੀ ਚੱਲੀਏ,
ਬਾਬਾ, ਚੱਲਦਾ ਵਰਦੇ ਆਂ, ਪਹਿਲਾਂ ਕੋਈ ਹੱਲ ਹੁੱਲ ਤਾਂ ਕਰਕੇ ਮਾੜਾ ਮੋਟਾ ਤਾਂ।
ਹੱਲ ਤੇਰਾ ਹੱਲ ਹੋ ਜਾਊਗਾ ਕੋਈ ਨਾ, ਆਪਾਂ ਚੱਲ ਗਏ ਓਏ ਨਾਜਰਾ, ਫਿਰ ਚੱਲੀਏ ਓਏ, ਇਹਨੂੰ ਪਾਲਾ ਓਏ ਵਿੱਚ।
ਚੱਲ ਬਾਬਾ ਚੱਲ ਵਰਦੇ ਆਂ।
ਪਰ ਛੰਦ ਛੁੰਦ ਜਾਂ ਚੱਕ ਲਾ ਓਏ ਕੋਈ, ਐ ਤਾਂ ਫਿਰ ਬੰਦਾ ਵੀ ਆਪਾਂ ਫੜਨਾ ਯਾਰ, ਦੇਖਣਾ ਕੋਈ ਯਾਰ।
ਸੰਦ ਕੋਈ ਯਾਰ ਭਾਲਣਾ ਪਊ ਸੰਦ, ਹੁਣ ਕੀ ਪਤਾ ਕਿੱਥੇ ਉਹ।
ਆਹ ਦੇ ਪਿਆ ਓਏ, ਚੱਕ ਲਾ।
ਓਏ ਆਹ ਠੀਕ ਆ ਓਏ, ਗੱਲ ਤੇਰੀ ਪੱਕੀ ਆ ਬਾਬਾ।
ਚੱਲ ਆ ਜਾ ਫਿਰ ਚੱਲੀਏ ਓਏ, ਆ ਜਾ ਓਏ ਨਾਜਰਾ। ਲੈ ਮੈਨੂੰ ਫੜਾ ਦੇ
ਚੱਲ ਚੱਲ ਚੱਲਿਆ ਹਿੰਮਤ ਨਾਲ ਤੇਰਾ ਚੱਲ।
ਆ, ਮੈਨੂੰ ਫੜਾ ਦੇ, ਤੂੰ ਗੇਟ ਭੇੜ ਦੇ ਓਏ, ਪਤਾ ਲਵਾ ਦੇ ਓਏ ਕਿਸੇ ਨੂੰ ਓਏ। ਆ ਗਿਆ ਓਏ,
ਕਿਸੇ ਨੂੰ ਪਤਾ ਕੀ ਪਤਾ ਲੱਗਦਾ, ਜਿੰਦਾ ਲਾ ਚੱਲ ਗਏ, ਕੋਈ ਭਾਂਡੇ ਲੈ ਜੂ ਸਾਰੇ ਆਪਣੇ ਵੀ।
ਲਾ ਕੇ ਲਾ ਜਿੰਦਾ ਜਿੰਦਾ ਲਾ ਭਾਂਡੇ ਲੈ ਜੂਗਾ। ਗੱਲ ਸਹੀ ਆ ਬਾਈ ਤੇਰੀ, ਆਪਾਂ ਤਾਂ ਜਮਾ ਪੱਟੇ ਜਾਵਾਂਗੇ ਕਿਸੇ ਨੂੰ ਫੜਦੇ ਫੜਦੇ ਕਿਤੇ ਆਪ ਹੀ।
ਲੱਗ ਗਿਆ ਗੜਾਵਿਆ, ਤੈਨੂੰ ਕੀ ਪਲੇਟ ਪੈ ਗਈ ਹੁਣ।
ਆ ਜਾ ਓਏ, ਆ ਜਾ ਬਾਈ, ਇੱਥੇ ਬੈਨੇ ਆਪਾਂ, ਆ ਜਾ ਇੱਧਰਲੀ ਆ ਜਾ।
ਬਾਈ ਜਾ ਬਾਈ। ਉਹ ਇੱਧਰ ਲਾਇ ਤਾਂ ਆਇਆ, ਕੋਈ ਆਊ ਵੀ ਸੁਣਨੇ ਇਹ ਰਾਹ ਤੇ ਕਿਹੜਾ।
ਓਏ ਆਊਗਾ ਆਊਗਾ ਨਾਜਰਾ, ਤੂੰ ਆ ਫੜ ਮੈਨੂੰ, ਇੱਕ ਬੰਦੇ ਦੀ ਸੀ ਐਡੀ ਪੱਕੀ ਆ।
ਲੈ ਫੇਰ ਤਾਂ ਬਣ ਗਈ ਗੱਲ
ਮਿੰਟ ਤਾਂ ਪੰਜ ਰਹਿ ਗਿਆ, ਚੱਲ ਕੇ ਆਊਗਾ ਉੱਥੇ।
ਬਾਬਾ, ਫਿਰ ਬਹਿ ਜਾ ਟਿਕਾਣੇ ਤੇ ਕਿਤੇ।
ਆ ਜਾ ਬਈ ਆ ਜਾ, ਇੱਧਰਲੀ ਸਾਈਡ ਹੀ ਆਊਗਾ ਪੱਕਾ, ਇੱਧਰੋਂ ਬੰਦਾ, ਇੱਥੇ ਬਹਿ ਜਾ ਆਪਾਂ।
ਬਾਈ ਤਾਂ ਗਏ ਜੱਗਿਆ, ਕਿਤੇ ਐ ਨਾ ਹੋਵੇ ਪਕਾਈ ਹੋ ਜੇ, ਆਵੇ ਹੀ ਨਾ।
ਨਹੀਂ ਬਾਈ, ਇੱਧਰ ਹੀ ਛੜੋ, ਬੰਦਾ ਪੱਕਾ ਆਊਗਾ।
ਬਸ ਫਿਰ ਅੱਜ ਨਹੀਂ ਸੁੱਕਾ ਜਾਣ ਦਿੰਦੇ।
ਫੜਨਾ ਗਾ ਆਪਾਂ ਬਾਈ, ਬੰਦਾ ਨੰਗੇ ਨਾ, ਪੈਸੇ ਫੇਰ ਹੀ ਬਣ ਗਏ ਬਾਈ।
ਮੈਂ ਕਹਿਣਾ ਬਲੇਟ ਦਿਆਂਗੇ, ਕਿਉਂ ਡਰਦਾ?
ਦਾਦਾ ਨਿਗਾਹ ਰੱਖੀ, ਮੈਨੂੰ ਦੀਦਾ ਜਾਂ ਘੱਟ ਹੀ ਆ ਬਾਈ।
ਦੀਨਾ ਤਾਂ ਮੈਨੂੰ ਵੀ ਲੋਟ ਹੀ ਆਊਂ, ਮੈਂ ਤੈਨੂੰ ਦੱਸ ਦੂੰ ਵੀ ਆਉਂਦਾ ਗਾ।
ਓਏ ਨਾ ਬਾਈ, ਜਦੋਂ ਨੇੜੇ ਆ ਕੇ ਆਪਾਂ ਚਿੱਪ ਦਿਆਂਗੇ। ਮੈਨੂੰ ਆ ਟੰਬਾ ਜਿਹਾ ਫੜਾ ਦੀ, ਮੈਂ ਆਪੇ ਚਿੱਪ ਦਊਂਗਾ।
ਨੰਗਾ ਨਹੀਂ ਦੇਣਾ ਕਿਤੇ, ਨੰਗਾ ਦੇ
ਬਾਈ ਪੁਲਿਸ ਤਾਂ ਨਹੀਂ ਆਉਂਦੀ ਇੱਥੇ?
ਕੋਈ ਨਹੀਂ।
ਖੜ ਜਾ ਹਜੇ।
ਮੈਨੂੰ ਲੱਗਦਾ ਚੰਗਾ ਬੰਦਾ ਤਾਂ ਹੁਣ ਓਏ
ਓਏ ਹਾਂ ਓਏ ਓਏ, ਮੈਂ ਤਾਂ ਕਹਿੰਦਾ ਮੂਹਰੇ ਚ ਹੋ ਜੀ, ਮੈਨੂੰ ਟੰਬਾ ਫੜਾ ਦੀ।
ਹੋ ਜਾ ਫਿਰ ਕਾਮ।
ਅਰੇ ਹੋ ਆ ਗਿਆ ਟੰਬਾ, ਲਗੋਲਾ ਟੰਬਾ ਮੈਨੂੰ ਫੜਾ ਦੀ ਬੰਦਾ।
ਟੰਬਾ ਦਾ ਲੁਕੋਇਆ ਗਿਆ, ਬੰਦਾ ਤਾਂ ਉੱਤੇ ਆ ਗਿਆ।
ਆ ਜਾ ਆ ਜਾ ਆ ਜਾ ਇੱਧਰਲੀ ਛੱਡ ਓਏ।
ਹੁਣ ਕੀ ਕਰਦਾ? ਹੋ ਜਾ ਕਾਮ।
ਉਹ ਆਉਂਦਾ ਓਏ, ਬੰਦਾ ਆਉਂਦਾ ਲੱਗਦਾ।
ਆ ਜਾਂਦੇ ਆ ਜਾਂਦੇ, ਹੱਥ ਦੇ ਲਈ ਪਹਿਲਾਂ, ਪਤਾ ਨਾ ਲੱਗੇ ਬੰਦੇ ਨੂੰ।
ਹਾਂ, ਰੋਕੀ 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 ਬਾਈ, ਰੋਕੀ ਰੋਕੀ। ਆ ਫੜਾ ਉਹ ਟੰਬਾ। ਕਿੱਧਰ ਚੱਲਿਆ ਓਏ?
ਓ ਬਾਈ ਬਾਈ ਮਾਰੋ ਓਏ, ਓ ਬਾਈ
ਕੱਢਦਾ
ਕੱਢ ਪੈਸੇ, ਕੱਢ ਤਾਂ ਫੜ ਲੈ, ਫੜ ਲੈ ਤਾਂ ਨਾਜਰਾ, ਪੈਸੇ ਫੜ ਲੈ ਤੂੰ।
ਬਾਈ ਮਾਰ, ਓ ਬਾਈ ਮਾਰੋ ਨਾ, ਓਏ ਬਾਈ ਮਾਰੋ ਨਾ ਬਾਈ, ਓਏ ਓ ਬਾਈ ਮਾਰੋ ਨਾ,
ਬਾਹ ਥੱਲੇ ਵਜਾ ਭਾਂ ਦਾ ਮਰੰਦਰਾ ਨਾ ਨਾਜਰਾ ਮੁੰਡਾ ਇੱਟ ਮਾਰ ਓਏ।
ਜਿਹੜਾ ਕੋ ਹੈਗਾ ਬੰਦਿਆਂ ਨੂੰ ਕੱਢ ਦੇ ਓਏ,
ਬਾਈ ਮਾਰੋ ਨਾ ਯਾਰ, ਓ ਮਾਰ
ਬੰਦਿਆਂ ਬੰਦਿਆਂ
ਲੁੱਟ ਲਾ ਮੁੰਡੇ
ਬਾਈ, ਮੇਰੇ
ਨੂੰ ਕੱਢ ਦੇ
ਸਾਹਮਣੇ ਆਂਦੀ
ਕੋਲ ਕੌਣ ਨਹੀਂ ਹੈਗਾ ਬਾਈ,
ਓਏ,
ਚੱਪ ਕੱਢ ਭੈਣ ਦੇ ਕੱਢ ਲੈ
ਬਾਈ ਕੌਣ ਨਹੀਂ ਹੈਗਾ ਮੇਰੇ ਕੋਲ ਬਾਈ।
ਕੱਢ ਕੱਢ।
ਓ ਭੈਣ ਦੇ ਕੱਢ।
ਬਾਈ ਆਹੀ ਆ ਮੇਰੇ ਕੋਲ, ਆਹੀ ਬਾਈ, ਆਹੀ ਆ ਬਾਈ।
ਥੱਲੇ ਬੈਠ, ਥੱਲੇ ਬੈਠ, ਪੀਣ ਆ ਛਾਲਿਆ, ਥੱਲੇ ਵਜ, ਥੱਲੇ ਬੈਠ,
ਬਾਈ ਮਾਰੋ ਨਾ
ਖੜ ਜਾ ਓਏ, ਆ ਪੈਸੇ ਮਾਰ,
ਥੱਲੇ ਬੈਠ, ਥੱਲੇ ਬੈਠ।
ਬਾਈ,
ਆ ਫੋਨ ਵੀ ਫੜ, ਤਰਾਸ਼ੀ ਨਾ ਲੈ ਲਈਏ।
ਬਾਈ ਮਾਰੋ ਨਾ ਯਾਰ ਬਾਈ, ਕੁਛ ਨਹੀਂ ਹੈਗਾ ਹੋਰ ਬਾਈ।
ਇਹ ਭੈਣ ਚੋਦ ਕੱਢ ਦੇ।
ਓਏ ਆ ਜਾ ਓਏ, ਆ ਜਾ,
ਥੱਲੇ ਬੈਠ ਭੈਣ ਚੋਦ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ।
ਬਾਈ ਬਾਈ
ਬਹਿ ਜਾ ਓਏ ਬੰਦਿਆਂ ਨੂੰ ਮੱਲਾ।
ਮੈਂ ਚਲਾਉਣਾ ਤੇ ਪਿੱਛੇ ਬੈਠ।
ਬਾਈ ਮਾਰੋ ਨਾ ਬਾਈ।
ਅਰੇ ਹਾਂ ਹਾਂ ਹਾਂ, ਨਾ ਨਾ ਖੜ ਜਾ।
ਓਏ ਆ ਜਾਊਂਗਾ ਜਾਂ ਵੀ ਚਲਾਉਣਾ ਆਉਂਦਾ। ਮਾਰ ਮਾਰ ਮਾਰ,
ਬਾਈ ਮੋਟਰ ਹੈ ਬਾਈ, ਮੋਟਰ ਨਾਲ ਲੈ ਕੇ ਜਾਓ ਯਾਰ ਬਾਈ। ਬਾਈ
ਬਹਿ ਜਾ ਦੇਖਿਆ।
ਮਾਇਆ ਮਾਇਆ ਨਾਜਰਾ ਮਾਇਆ।
ਬਾਈ ਓਏ, ਓ ਬਾਈ ਓਏ।
ਓਏ ਇਹਨੂੰ ਵੇਚਾਂਗੇ ਕਿੱਥੇ? ਤਾ ਤਾ ਚ ਲਾਏ ਤਾ ਇਹ ਜਾਊਂਗਾ ਇਹਨੂੰ।
ਇਹਨੂੰ ਮੈਂ ਆਪਾਂ ਵੇਚਾਂਗੇ ਕਬਾੜੀਏ ਦੇ।
ਉਹ ਕਵਾੜਗਾ ਤਾਂ ਲੈ ਜੂ, ਉਹ ਗੱਲ ਤੇਰੀ ਪੱਕੀ ਆ।
ਹਾਂ, ਇਹਦੀਆਂ ਮੈਂ ਲੈਣਾ ਵੀ ਲੱਗੀਆਂ ਵੀਆਂ ਨੇ। ਇਹਨੂੰ ਕਬਾੜੀਏ ਨੂੰ ਵੇਚ।
ਉਹ ਲਾਈਟਾਂ ਲੂਟਾਂ ਸਾਰਾ ਕੁਝ ਹੀ ਵੇਚ ਦਿਆਂਗੇ ਆਪਾਂ, ਲਾਈਟਾਂ ਕੀ ਕਰਨੀਆਂ?
ਇਹਨੂੰ ਆਪਾਂ ਬਈ ਐ ਨਹੀਂ ਵੇਚਣਾ ਮੋਟਰਸਾਈਕਲ ਨੂੰ, ਆਪਾਂ ਇਹਨੂੰ ਅੱਧਾ ਅੱਧਾ ਕਰਕੇ ਵੇਚਾਂਗੇ।
ਗੱਲ ਪੱਕੀ ਆ ਓਏ, ਟਾਇਰ ਕਿਸੇ ਨੂੰ, ਇੰਜਣ ਕਿਸੇ ਨੂੰ, ਚਾਸੀ ਕਿਸੇ ਨੂੰ ਓਏ।
ਹਾਂ, ਨਾਲੇ ਬਈ ਆਪਣੇ ਕੋਲੇ ਪੈਸੇ ਵੱਧੇ ਵੱਟੇ ਜਾਣਗੇ।
ਹਾਂ ਓਏ, ਗੱਲ ਤੇਰੀ ਜਮਾਂ ਹੀ ਘੈਂਟ।